ਆਇਆ ਹੈ। ਪੁਲਿਸ ਨੂੰ ਆਪ ਦੇ ਸਰਪੰਚ ਜਸ਼ਨ ਬਾਵਾ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ। ਮ੍ਰਿਤਕ ਦੇ ਪਿਤਾ ਦੇ ਬਿਆਨਾਂ ਤੇ ਪੰਜ ਲੋਕਾਂ ਦੇ ਵਿਰੁੱਧ ਕੇਸ ਦਰਜ ਕੀਤਾ ਗਿਆ ਹੈ। ਆਪ ਪਾਰਟੀ ਦੇ ਵਿਧਾਇਕ ਫੌਜਾ ਸਿੰਘ ਸਰਾਰੀ ਨੂੰ ਕਲੀਨ ਚਿੱਟ ਮਿਲ ਚੁੱਕੀ ਹੈ।
ਮੈਂ ਫੌਜਾ ਸਿੰਘ ਸਰਾਰੀ, ਐਮਐਲਏ ਹਲਕਾ ਗੁਰੂ ਸਾਹਿਬ। ਅ, ਮੇਰੇ ਪੰਜਾਬ ਵਾਸੀਓ ਤੇ ਹਲਕਾ ਗੁਰੂ ਸਾਹਿਬ ਦੇ ਨਿਵਾਸੀਓ, ਅ, ਮੇਰੀ ਤੁਹਾਨੂੰ ਸਾਰਿਆਂ ਨੂੰ ਸ- ਨਮਸਕਾਰ। ਜਸ਼ਨ ਬਾਵਾ ਦੀ ਮੌਤ ਤੇ ਕੁਝ ਸ਼ਰਾਰਤੀ ਅਨਸਰ ਰਾਜਨੀਤੀ ਕਰ ਰਹੇ ਨੇ। ਨਿੰਦਣਯੋਗ ਹੈ ਕਿ ਜਦੋਂ ਪੰਜਾਬ ਪੁਲਿਸ ਸ- ਅ, ਸਿੱਟ ਬਣਾ ਕੇ ਇਨਕੁਆਇਰੀ ਕਰ ਰਹੀ ਹੈ, ਜਿਹੜੇ ਬੰਦੇ ਗੁਨਾਹਗਾਰ ਪਾਏ ਗਏ ਉਹਨਾਂ ਦੇ ਖਿਲਾਫ ਕਾਰਵਾਈ ਹੋ ਜਾਣੀ ਹੈ, ਪਰ ਜਿਹੜੇ ਕੁਝ ਅਜਿਹੇ ਲੋਕ ਨੇ ਕ੍ਰਿਮੀਨਲ, ਜਿਨ੍ਹਾਂ ਦਾ ਆਪਣਾ ਪਿਛੋਕੜ ਏਡਾ ਵਧੀਆ ਨਹੀਂ ਹੈ ਤੇ ਉਹ ਅੱਜ ਹਲਕਾ ਇੰਚਾਰਜ ਲੱਗਣ ਦੀ ਤਾਕ ਵਿੱਚ ਨੇ, ਉਹ ਇਹ ਸੁਪਨੇ ਨੂੰ ਭੁੱਲ ਜਾਣ। ਜਦੋਂ ਤੱਕ ਵਿਧਾਇਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਹੈ ਤੇ ਉਹ ਇਹ ਸੁਪਨਾ ਇਹਨਾਂ ਦਾ ਗਲਤ ਹੈ, ਇਹ ਫੇਲ ਹੋਣਗੇ। ਹਮੇਸ਼ਾ ਸੱਚ ਦੀ ਜਿੱਤ ਹੁੰਦੀ ਹੈ। ਕੂੜ ਨੂੰ ਕੁੱਟੇ ਨਾਨਕਾ ਓੜਕ ਸੱਚ ਰਹੇ, ਸੱਚ ਨੇ ਜਿੱਤਣਾ ਹੈ। ਇਹ ਜਿਹੜੀ ਬਕਵਾਸਬਾਜ਼ੀਆਂ ਪਰਿਵਾਰ ਨੂੰ, ਸ਼ਰੀਫ ਪਰਿਵਾਰ ਨੂੰ ਭੜਕਾ ਕੇ ਧਰਨੇ ਮੁਜ਼ਾਹਰੇ ਕਰਾਉਣ ਲੱਗੇ ਹੋਏ ਨੇ, ਇਹ ਸਾਰਾ ਕੁਝ ਦੋ ਚਾਰ ਬੰਦੇ ਨੇ। ਜਲਦੀ ਹੀ ਉਹਨਾਂ ਦਾ, ਕਿਉਂਕਿ ਮੈਂ ਜ਼ਿਆਦਾ ਇਸ ਕਰਕੇ ਨਹੀਂ ਬੋਲਦਾ ਕਿ ਮਰਿਆ ਤੇ ਰਾਜਨੀਤੀ ਕਰਨੀ ਠੀਕ ਨਹੀਂ, ਜਿਹੜਾ ਸੱਚ ਹੈ ਉਹ ਸਾਰਾ ਸਾਹਮਣੇ ਆ ਜਾਏਗਾ। ਔਰ ਅਹ, ਲੁਧਿਆਣੇ ਡਿਊਟੀ ਲੱਗੀ ਹੋਣ ਕਰਕੇ ਜ਼ਿਆਦਾ ਸਮੇਂ ਦੀ ਵੀ ਘਾਟ ਰਹਿੰਦੀ ਹੈ। ਮੈਂ ਤੁਹਾਨੂੰ ਜਲਦੀ ਹੀ ਸਾਰਾ ਕੁਝ ਦੱਸਾਂਗਾ ਕਿ ਕਿਹੜੇ ਕਿਹੜੇ ਕਿੱਥੇ ਕਿੱਥੇ ਜਾ ਕੇ ਬਕਵਾਸਬਾਜ਼ੀ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਸੀ, ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਕਹਾਉਂਦੇ, ਜਿਨ੍ਹਾਂ ਦੇ ਵਿੱਚ ਸਮਾਜ ਦੇ ਵਿੱਚ ਉਹਨਾਂ ਦੀ ਕੋਈ ਔਕਾਤ ਹੀ ਨਹੀਂ।